ਪਟਾਕਾ ਹੀ ਮਾਰੂ ਸਹੀ ਗਾ ਓਏ ਕੀ ਆ ਕੋਈ ਦੀ ਬੜਾ ਮੈਂ ਨਹੀਂ ਤਾਂ ਆ ਨੂੰ ਰੱਖੋ ਆ ਚਾਈ ਚੱਲਣਿਆ ਆ ਦੇਖਿਆ ਜਿਵੇਂ ਮੋਰ ਪਹਿਲਵਾਨ ਹੁੰਦਾ ਓਲਾ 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 ਬਾਤ ਗਿਆ ਓਏ ਮਾਮਾ ਲਾ ਸਲੈਂਟਰਾ ਡਾ ਦੇਣਾ ਸੀ ਆਂਬਾ ਇਹ ਰਹਿਣ ਦੇ ਨਹੀਂ ਲੋਟਾਉਣੇ ਇੱਥੇ ਇਹਦਾ ਗਲੀ 'ਚ ਚਲਾਉਣੇ ਆ ਉੱਥੇ ਹੀ ਚਲਾ ਗਿਆ ਤਾਂ ਇੱਕ ਰਹਿਣ ਦੇ ਸਾਰਾ ਨਾਣਾ ਬਾਹੂ ਆਹੇ ਇਹ ਟੇਡਾ ਵੀ ਹੋ ਜਾਂਦਾ ਕੀ ਜਰੀ ਸਹੀ ਹੋ ਗਿਆ ਕਿਉਂ ਓ ਦੇ ਫਰਾ ਸੁੱਕ ਤੇ ਦੋ ਸਾਰਾ ਦੂਰ ਦੋ ਬਾਕੀ ਰੇਗਣਾ ਯਾਰ ਮਾਮੂ ਲੋ ਵੀ ਰੱਖਾ ਕੋਈ ਮਦਦ ਕਰਾਰੇ ਇਸ ਤੋਂ ਬਾਅਦ ਜਿੱਡੀ ਕਰੋ ਉਹਰਾ ਸਾਜਾ ਬੰਦੀ ਹੋਵੇ ਜਾਵੇ ਵੀ ਮਣੀ ਦੀ 200 ਵਾਲਾ ਜਿਹੜੀ ਪਹਿਲਾਂ ਸ਼ਾਟ ਕੱਢ ਦੇ ਕੋਈ ਕਿੰਨੇ 25 ਦਾ 60 ਆਹ ਫਾਲਾਈ ਦੇ ਦੇ 2 60 ਹੋ ਗਏ ਹੂੰ ਬਾਹੂ ਬਲੀ ਦੇ ਦੇ ਕਿੰਨੇ ਦੇ ਦੇ ਪੰਜ ਇੱਕ ਤਾਂ ਪੰਜ ਦੂਜੇ ਦੇ ਦੇ 4 ਨੰਬਰ 4 ਨੰਬਰ ਪਿੱਛੇ ਦਾ ਕਰਾ ਬੂ ਆ ਦੋ ਵੱਡੇ ਹੋ ਗਏ ਦੋ ਵੱਡੇ ਹੋ ਗਏ 6 ਨੰਬਰ ਤੇ ਫਿਰ ਤਿੰਨ ਆ ਦੇ ਦੇ ਛੋਟੇ ਆਹ ਬੜੀ ਠੀਕ ਬਾਜੂ ਦੇਖ ਲਾ ਗਏ ਹਾਂ ਇਹ ਕੀ ਕੋਈ ਐਟ ਹੋ ਜਾਂਦੀ ਹੈ ਜੀ ਆਈ ਸੀ ਨਵੀਂ ਜੀ ਨਵੀਂ ਇੱਕ ਆ ਗਈ ਮਜ਼ਰੂਰ ਉਹਦੀ ਵਧੀਆ ਇੱਕ ਦੋ ਦੀਪੇ ਹੋਰ ਲੈਣਾ ਕੋਈ ਉਹ ਦੀਪਿਆ ਹੋਰ ਦੱਸ ਕੀ ਲੈਣਾ ਹੁਣ ਤੂੰ ਦੇਖਦੇ ਮਾਮੂ ਕੋਲ ਤਾਂ ਤੂੰ ਬੈਠਾ ਰਹਿਣਾ ਸਾੜੀ ਦਿਹਾੜੀ ਉਹਨਾਂ ਦਾ ਮੰਮੂ ਨੂੰ ਨਹੀਂ ਪਟਾਕੇ ਪਤਾ ਹੁਣ ਜਿੰਨੂੰ ਤੈਨੂੰ ਪਤਾ ਕਾ ਤੋ ਲੈ ਲੈ ਕਾ ਤੋ ਤਾ ਚੱਲੀ ਬੋਲੀ ਕਾ ਤੋ ਕਾ ਤੋ ਗਿੱਦਾ ਪਾ ਦੇ ਓਏ ਲੈ ਲੈ ਨਾਰ ਇਹ ਲੈ ਲੈ ਵਧੀਆ ਹੋਣਾ ਤੇ ਬਹੁਤ ਠੀਕ ਆ ਅੱਛੀ ਅੱਖ ਬੀਤੀ ਪਿਆ ਬਹੁਤ ਆ ਹੂੰ ਕਿੱਰੋਂ ਉੱਪਰ ਆਪ ਮੋਰ ਰੈੜੀ ਲੈ ਆਂਦੇ ਪਟਾਕੇ ਪਟਾਕੇ ਲੈ ਆਂਦੇ ਬਰਫੀਆਂ ਆਹਾ ਹਾ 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 ਇਹ ਵੱਲੇ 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 ਕਿਆਮ ਚਮਾ ਆਹ ਡੱਬੇ ਚ ਕੀ ਦੇ ਗਪਾਲ ਵਾਲੇ ਜੋ ਦੀਪਿਆ ਹਾਂ ਇਹ ਤਾਂ ਬੜੀ ਤਰ੍ਹਾਂ ਦੀ ਆ ਓਏ ਓਏ ਹਾਂਜੀ ਚਲੋ ਚਲੋ ਬਸ ਚਲਾਉਨੇ ਆ ਪਹਿਲਾਂ ਖਾ ਲੂ ਹੁਣ ਪੀਜ਼ਾ ਆ ਗਿਆ ਚਲਾਵਾਂਗੇ ਬੰਬ ਪਟਾਕੇ ਆ ਦੋ ਦਿਨਾਂ ਬਾਅਦ ਬਾਬਾਈ ਦੀਆਂ ਫੋਟੋਆਂ ਵਾਸਤੇ ਰਹੀ ਸੀ ਠੀਕ ਆ ਬੱਲੇ ਬੱਲੇ ਵਈ ਇਹਦਾ ਹੁਣ ਦਿਹਾੜੀ ਪਾਉ ਅੱਜ ਗੁੜੀ ਅਟੜੀ ਲਾ ਕੇ ਆ ਅਟੜੀ ਜਗ੍ਹਾ ਇਹ ਕਿੰਨੀਆਂ ਹੋਗੀਆਂ 4 ਆ ਵਾ ਵਾਦੀ ਵਾ ਇਹ ਦੇਖਿਓ ਮਾਰ ਕਿੰਨੀ ਸੋਹਣੀ ਹੁੰਦੀ ਆ ਮੋਮਬਤੀਆਂ ਦੀ ਬਹੁਤ ਸੋਹਣੀ ਟੀ ਲਾਈਟਾਂ ਨੇ ਕਰੀਆਂ ਜੋਇ ਮੜੇ ਜਿਹਾ ਮੜੇ ਪੋਗ ਲਵਾਓ ਜੀ ਪੋਗ ਲਵਾਓ ਕੰਨੇ ਟਾਈਮ ਬਾਦੋਂ ਹਟੜੀ ਜਗਾਈ ਅੱਜ ਹੈ ਆਪਣਾ ਮਾਤਾ ਕੋ ਤੇ ਜਗਾਈ ਨੀ ਜੋ ਕੁੜੀਆਂ ਦੇ ਆ ਚਲੋ ਜੀ ਤੇ ਕਰੋ ਮੱਥਾ ਕਟੜੀ ਮਾਤਾ ਦਾ ਨਾਲ ਨਾਰਕ ਓਹ ਆਹਦਾ ਬਹੁਤ ਚਾਲਦਾ ਨਾਲ ਹਣਾ ਪੜਾਕੇ ਵੀ ਮਾਰ ਦਿੰਦੇ ਹੈ ਮਾਹ ਪੜਾਕੇ ਪਾ ਦਿੰਦੇ ਆ ਕਈ ਵਿੱਚੋਂ ਚੱਕੀ ਆ ਗਣਾ ਹੁਣ ਡੈਡੀ ਦਾ ਕਾਲਾ ਹੋਇਆ ਬੈਠਾ ਹਾਂ ਸ਼ਾਰਟ ਚਲਾ ਲਈ ਇੱਕ ਚਲਾ ਦੇ ਆਹ ਆਹ ਚਲਾ ਦੇ ਚਲਾ ਬਸ ਜਿੱਥੇ ਮਰਜੀ ਰੱਖ ਦੋ ਤਾਂ ਤਾਂ ਨੂੰ ਨੰਗਣਾ ਇਹਨੂੰ ਤਾਂ ਤਾਂ ਨੂੰ ਉੱਡ ਜਾਣਾ ਆਹ ਓਹ ਡਰ ਗਈ ਇਹ ਟੇਡਾ ਵੀ ਹੋ ਜਾਂਦਾ ਕਈ ਵਾਰੀ ਹੋ ਗਿਆ ਕਿਉਂ ਓਹ ਨੇ ਨੇ ਮਾਂ ਮੀਂਹ ਡਰਾਦੀ ਤੁਸੀਂ ਤਾਂ ਓਏ ਉਹ ਅੰਦਰ ਵੀ ਉਹ ਪਹਿਲਾਂ ਆ ਚਲਾ ਲ ਗਏ ਹਣਾ ਲੈ ਚਾਹ ਕਰ ਗਈ ਇਹ ਤਾਂ ਮੰਮੀ ਆ ਹੱਪੇ ਜੀ ਫੜਾ ਆ ਕ ਡੈਡੀ ਤੂੰ ਫੜ ਪਹਿਲਾਂ ਆ ਇਹਨੂੰ ਇਹਨੂੰ ਘੁੱਟ ਕੇ ਫੜ ਕੇ ਰੱਖਣਾ ਇੱਥੋਂ ਹਾਂ ਮੇਰੇ ਵਾਲਾ ਕੰਮ ਨਾ ਹੋਏ ਹਾਂ ਡੈਡੀ ਘੁੱਟ ਨਹੀਂ ਇਹਦੇ ਵਿੱਚੋਂ ਨਿਕਲ ਜਾਣੇ ਇਹ ਆਪੇ ਹੀ ਨਿਕਲਣਗੇ ਚਲੋ ਇਧਰ ਤਾਂ ਲਾ ਜੀ ਇਧਰ ਵੀ ਲਾ ਨੰਨੀ ਤਾਂ ਚੱਕ ਚੱਲੂਗਾ ਨੰਨੀ ਕਿਹਨੇ ਕਰੂਗਾ ਆਹ ਨੂ ਰੱਖੋ ਆ ਚਾਈ ਚੱਲਣਿਆ ਆਹ ਲਈ ਆਈ ਚੱਲਣਿਆ ਲੰਨ ਅਜੰਡੇ ਚੱਲੂਗਾ ਆਉ ਦੇ ਆਉ ਦੇ ਚੱਲ ਪਿਆ ਆਉ ਦੇ ਚੱਲ ਪਿਆ ਆਉ ਦੇ ਆਹ ਦੇਖਿਓ ਬੇ ਕੱਢਦੇ ਆ ਨਾ ਰੰਗ ਵਾਹ ਜੀ ਵਾਹ ਹੈ ਕੌਣ ਡਰੇ ਬੈਠੇ ਉੱਤਰ ਆ ਤਕ ਓ ਕੀ ਆ ਬਟਰਫਲਾਈ ਬਟਰਫਲਾਈ ਜੈ ਹੈਲੀਕਾਪਟਰ ਆਓ ਹੈਲੀਕਾਪਟਰ ਵੀ ਲਿਆ ਬਟਰਫਲਾਈ ਚਲਾ ਰਹੀ ਏ ਬਟਰਫਲਾਈ ਲਾ ਕਹਿੰਦਾ ਡਰਦੀ ਵਾਲਾ ਜਾਂਦਾ ਡਰਦੀ ਕਾ ਤੂੰ ਇਹ ਤਾਂ ਬਹਿ ਹੀ ਉੱਠਦੀ ਤਾ ਦੇਖੋ ਕੀ ਕਰਦੀ ਏ ਉਹ ਉੱਤਰ ਨੂੰ ਆ ਗਈ ਆਵ ਆਊਟਰ ਵਾਲਾ ਨਾ ਆਊਟਰ ਵਾਲਾ ਤਾਂ ਲਾ ਡਰਦੇ ਵਾਲਾ ਯਾਰ ਓਨਾ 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 ਉਹ ਫਾੜ ਗਿਆ ਉੱਥੇ ਵੇ ਬਾਤ ਗਿਆ ਓਏ ਅਮਮਾ ਲ ਸਲੰਡਰ ਡਾ ਦੇਣਾ ਸੀ ਸਲੰਡਰ ਡਾ ਦੇਣਾ ਸੀ ਦੋਨੇ ਪਾਸੋਂ ਲਾਉਣੀ ਸੀ ਅੱਗ ਨਹੀਂ ਆਇਆ ਇਹ ਚੱਲੂ ਇਹ ਮੁੰਡੀ ਮੈਂ ਕੀ ਆ ਇਹ ਆ ਲੈ ਲਓ ਇਹ ਤਾਂ ਮੈਂ ਖੋਨੇ ਦਾ ਆ ਗਿਆ ਹਾਂ ਦੇਖਿਆ ਜਿਵੇਂ ਮੋਰ ਪਹਿਲ ਮੋਦਾ ਹੁੰਦਾ ਆ ਆ ਦੇਖੀ ਨਹੀਂ ਇਹ ਇੱਥੇ ਵੀਡੀਓ ਬਹੁਤ ਸੋਣੀ ਬਣਨੀ ਆ ਕਹਿਣਾ ਉੱਧਰ ਖੜਾ ਕੇ ਕਿਆਕਲਾ ਦੇ ਚੋਬਰਾ ਹਾ ਹਾਲਾ ਹਾ ਡਾਡੀ ਚਲਾਓ ਤੁਸੀਂ ਵੀ ਚੱਕੀਆਂ ਵੀ ਚਲਾਉਣ ਲਿਆਉਣਾ ਮੰਮੀ ਚਲਾਉਣਾ ਆਪਾਂ ਹੋਲਾ ਤੰਦ ਦਾ ਪਾਦਿਆ ਨਾ ਮੌਕਾ ਨਹੀਂ ਦਿੰਦੀ ਲੈ ਆ ਵੀ ਹੁਣ ਉਧਰਲੇ ਪਟਾਕੇ ਚੱਲਣ ਲੱਗੇ ਆ ਹੁਣ ਦੇਖਦੇ ਆ ਕਿੰਨਾ ਜ਼ੋਰ ਆ ਵੀ ਏ ਕੱਧਰ ਗਿਆ ਓਏ ਆਹੋ ਕਿੱਧਰ ਗਿਆ ਰੱਥ ਲਈ ਚੱਲ ਗਿਆ ਓਏ ਦੂਜਾ ਹੋ ਰਿਹਾ ਕਿ ਚੱਕੇ ਲੱਭੀ ਤਾਂ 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 ਨਹੀਂ ਚੱਲੂਗੀ ਇਹ ਤਾਂ ਥੱਲੇ ਹੀ ਚੱਲ ਗਿਆ ਸੋਨੇ ਕੋਈ ਨਹੀਂ ਉਹ ਥੋੜੇ ਵਾਲਿਆਂ ਦਾ ਫਿਰ ਮਾਲੇ ਦਿੱਤੇ ਪੜਾ ਕੇ ਚਾ ਲੋ ਦੀਪਿਆ ਦੂਜੇ ਨੂੰ ਦੇਖ ਲਾ ਕੇ ਅੱਗ ਕੀ ਕਹਿੰਦਾ ਆਲਾ ਆਲਾ ਮੁੱਦਾ ਹੀ ਹੋ ਗਿਆ ਆ ਬੱਲੇ ਬੱਲੇ ਆ ਚੱਲਿਆ ਓਏ ਉਹ ਟੇਪ ਜੀ ਰਹਿ ਗਈ ਉਹ ਪਹਿਲੇ ਤਾਂ ਚੇਪੀ ਲੱਗੀ ਰਹਿ ਗਈ ਆ ਗੰਗਾ ਜਬ ਨਾ ਗਈ ਆ ਇਹ ਬੰਬਾ ਇਹ ਰਹਿਣ ਦੇ ਨਹੀਂ ਲੋਟ ਆਉਣੇ ਇੱਥੇ ਇਹ ਤਾਂ ਗਲੀ 'ਚ ਲਾਉਣੇ ਆ ਉੱਥੇ ਹੀ ਚਲਾ ਗਿਆ ਤਾਂ ਇੱਕ ਪਾਪ ਚੱਲੂ ਚੱਲ ਡੜੀ ਦਾ ਗੰਨਾਰਾ ਨੂੰ ਲੋਹਾਂ ਨੂੰ ਹੀ ਲਾ ਦਿਓ ਲੱਗੀ ਨਹੀਂ ਅਜੇ ਉਹਨੂੰ ਇਹਨੂੰ ਲੱਗ ਗਈ ਇਹਨੂੰ ਨਹੀਂ ਲੱਗੀ ਅਜੇ ਇਹਨੂੰ ਲੱਗੀ ਚਲੋ ਇਹ ਬਹੁਤ ਚੱਲੂ ਨਾਲ ਨਾ ਹੈ ਅਕਿੰਨ ਲੈ ਨਾਲ ਦੇ ਨੂੰ ਆਪੀ ਲੱਗ ਜਾਨੀ ਆ ਹੂੰ ਬੰਦੇ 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 ਆਓ ਆਇਓ ਤੀਆਂ ਤਮਾਨਾ ਆ ਜਾ ਇੱਧਰ ਆ ਕੇ ਚਲਾ ਇਹਨਾਂ ਨੂੰ ਅੱਗ ਨਾਲ ਆਲੇ ਸਾਰਿਆਂ ਨੂੰ ਚੱਲ ਲਾ ਕਰ ਅੱਗ ਚੱਕੀ ਨੂੰ ਨਾ ਨਹੀਂ ਆਉਂਦੀ ਉਹ ਛੱਡ ਦੇ ਨਾ ਰੱਖ ਜਾ ਰੱਖ ਜਾ ਆੜ ਚੱਲਿਆ ਆ ਗਿਆ ਕੀ ਹੋ ਗਿਆ ਚੱਲ ਰੱਖ ਦੇ ਆਹ ਲਾ ਹਾਂ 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 ਚੱਕੀ ਦਾ ਬੜਾ ਚੱਕੀ ਦਾ ਬੜਾ ਘੌਂਦੀ ਆ ਵੇ ਡੈਡੀ ਚਲਾ ਦੇ ਨਾਲ ਹੀ ਅੱਜ ਤਾਂ ਜਮਾਨੀ ਡਰਦੀ ਆ ਇਹਦਾ ਚੱਕੀਆਂ ਆ ਆਹ ਲਾ ਆਹ ਦੇ ਆਹ ਦੇ ਉਹ ਮੋਮਬੱਤੀ ਉਹਦੀ ਵਜ੍ਹਾ ਲੈਂਦੀ ਆ ਬੜਾ ਕੈਰੂਣਾ ਲਾ ਲਈ ਛੇ ਹੀ ਗੱਲ ਆ ਉਂ ਬਈਆ ਚੱਕੀਆਂ ਬਹੁਤ ਚਾਲਦੀਆਂ ਆ ਆ ਦੇ ਕੀ ਆ ਉਹ ਦੇ ਉਹ ਦੇ ਤੁਸੀਂ ਮੈਂ ਤਾਂ ਕਹਿੰਦਾ ਆਥੇ ਪਾਛੇ ਹੋ ਜਿਹਦਾ ਪਤਾ ਨਹੀਂ ਕਿੱਦਾਂ ਚੱਲ ਪਟਾਕਾ ਹੀ ਮਾਰੂ ਸਹੀ ਗੱਲ ਓਏ ਪਰ ਨੂੰ ਕਰ ਦੋ ਪੈਰ ਨਾਲ ਔਰ ਐ ਬਲੜੀ ਆਣਾ ਦੀਪ ਇਹ ਸੋ ਗਾ ਲੇ ਬਰ ਉਹ ਪੋਟ ਜਾਈ ਅੱਗ ਲਾ ਕੇ ਇਸਤਵਾਜੀ ਨੂੰ ਉਂਡ ਰਹੀ ਜਾਂਦੀ ਆ ਦਾ ਸਾਹਮਣੇ ਅੱਗ ਲੱਗ ਗਿਆ ਇਸਤਵਾਜੀ ਨੂੰ ਬਾਲਾ ਡਰਦੀ ਆ ਮੈਂ ਇਹ ਪਰ ਹੈ ਬਿਨਾ ਪ੍ਰੂ ਸਹਿਯੋਗ ਸੂਤਰੀ ਆ ਇਹ ਅੰਬਰਸਰ ਵਾਲੀ ਆ ਇਹ ਅੰਬਰਸਰ ਵਾਲੀ ਹਾਂ ਉਹ ਲਾ ਉਹ ਥੱਲੇ ਹੀ ਪੜਾਕਾ ਮਾਰ ਗਈ ਆ ਚੀਜ਼ ਤਾਂ ਚਲਾਈ ਹੋਈ ਨਹੀਂ ਇਹ ਬਹੁਤ ਸੋਹਣੀ ਆ ਹਾਂ ਓਏ ਚਲਾ ਹਾਂ ਕੱਦ ਇਹ ਤਾਂ ਚੜਪਟ ਆ ਹਾਂ ਦੇਖਿੰਦਾ ਸੋਹਣੀ ਚੀਜ਼ ਆ ਆ ਮਸਰੂਮ ਬਹੁਤ ਸੋਹਣਾ ਚੱਲੂ ਦੇਖੀ ਦੇਖੀ ਹਾਂ ਹਰੇ ਕਿੰਨਾ ਟਾਈਮ ਚੱਲਿਆ ਇਹ ਇਕ ਹੀ ਲਿਆਂਦਾ ਸੀ ਚਲੋ ਬਈ ਸ਼ਾਰਟ ਚ ਲਾਈਏ ਹੁਣ ਲਾਉ ਲੜੀ ਕੋਈ ਨਾ ਕੋਈ ਨਹੀਂ ਹੁੰਦਾ ਬਿਛਾ ਕਰਾਂ ਇਹਨੂੰ ਡੈਡੀ ਹੁਣ ਉੱਠ ਕੇ ਅੰਦਰ ਹੋ ਉੱਥੇ ਖੜ੍ਹ ਜੋ ਇਹ ਤਾਂ ਪਤਾ ਨਹੀਂ ਕਿੱਧਰ ਨੂੰ ਆ ਜੇ ਬਿਛਾ ਕਰਾਂ ਦੀ ਤੇ ਕੋਈ ਗੱਲ ਨਹੀਂ ਬਾਹਰ ਲੈ ਕੇ ਕਿੱਥੇ ਇੱਥੇ ਹੀ ਵਿਛਾ ਦੋ ਯਾਰ ਇਧਰੋਂ ਲੱਗੂਗੀ ਮਗਰ ਨੂੰ ਖੱਚ ਦੇ ਦੀਪਿਆਂ ਨੂੰ ਰੈਡੀ ਉੱਠ ਕਿਹੜਾ ਉਧਰ ਨੂੰ ਹੋ ਜਾ ਉਹ ਉੱਤੇ ਪੈ ਜਾਣਾ ਇਹ ਚੱਲ ਚਲੋ ਚਲੋ ਕਰਾਂ ਰੈਡੀ ਨਾਨੇ ਨੂੰ ਅੰਦਰ ਕਰ ਦੋ ਇਹਨੇ ਮੌਕਾ ਨਹੀਂ ਦੇਣਾ ਭੱਜਣ ਦਾ ਉਹ ਇਹਨੇ ਭੱਜਣ ਦਾ ਨਹੀਂ ਮੌਕਾ ਦੇਣਾ ਕਲ੍ਹਾ ਫਤਾਉ ਉਹਨੂੰ ਤਾਂ ਚੱਲੇ ਹੋਰ ਪੂਰਾ ਕਲ੍ਹਾ ਰਬਾ ਦੋ ਦਿਨ ਲੜੀਆਂ ਡੈਡੀ ਪਹਿਲਾਂ ਪਹਿਲਾਂ ਤਾਂ ਬੈਠਾ ਰਿਹਾ ਜਦੋਂ ਉਹ ਤਾੜ ਤਾੜ ਲਗਾ ਤਾ ਤੇ ਭੱਜ ਕੇ ਅੰਦਰ ਆ ਗਿਆ ਹੋਰ ਨਾਲੇ ਕਹੀ ਗਿਆ ਵੀ ਉਹਦਾ ਫਲੂਹਾ ਬਲਾ ਪੈ ਜਾਣਾ ਉੱਤੇ ਹਾਂ ਚੱਲੇ ਤਾਂ ਬਹੁਤ 18 20 ਕਿੱਟ ਚੱਲੇ <laughs> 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 मेरे तो आवत जा गये मेरे भी मन तो आपनी बताए क्यों जा लगे भाई हाँ मेरा सूट बात किया बात किया बात किया भाई वो मज़ा तो ये तोर मज़ा रखे अभी वो कोल केजी एक ही हो गया ना बनाली बढ़िया आ आ नहीं नहीं आया पिछले चार दिन आज ही आया था भाई ਪਰ ਬੈਨੀ ਰਹਿ ਗਿਆ ਹਾਂ ਹਾਂਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਉਮੀਦ ਕਰਦਾ ਸਾਰੇ ਨੇ ਠੀਕ ਠਾਕ ਹੋਵੋਗੇ ਹੈਪੀ ਵਿਸਕਰਮਾਂਡੇ ਸਾਰਿਆਂ ਨੂੰ ਹੈਪੀ ਵਿਸਕਰਮਾਂਡੇ ਸੋਸਤੀ ਸੰਦੇ ਚੱਲ ਕੇ ਦੇਖਦੇ ਆ ਰਾਤ ਆਲਾ ਸਲਾਰਾ ਟਾਕਿਆਂ ਦਾ ਟਾਕਿਆਂ ਦਾ ਤਣਾ ਤਲਾ ਸਲਾਰਾ ਦੇਖਦੇ ਸੰਦੇ ਚੱਲਦੇ How did you start? I started with a smile. What? Good morning! Morning. Good morning. Good morning. Good morning. You are so late. You have been asking me for so long. I am so tired. You are so tired. What ਹਾਂ ਇਹਦੀ ਛੇਤੀ ਪੜਾਕਿਆਂ ਨੂੰ ਜਾਂਦੀ ਸੀ ਕੋਈ ਨਹੀਂ ਆਪਣੀ ਤਾਂ ਚਲੋਂਦੀ ਅੰਦਰ ਵੱਧ ਜਾਂਦਾ ਸਹੀ ਗੱਲ ਆ ਮੈਨੂੰ ਅੱਜ ਤੋਂ ਡਰ ਲੱਗਦਾ ਕਲੀ ਚੱਕਰੀ ਆਖੇ ਵੀ ਆ ਕੇ ਲੱਗੀ ਆ ਚਲਾਉਣ ਹੂੰ ਟੱਕਰੀ ਤੋਂ ਡਰ ਲੱਗਦਾ ਮੈਨੂੰ ਕਲੀ ਚਲੋ ਹੋਰ ਇਹ ਲੈ ਜੂ ਗਾਲ ਤੈਨੂੰ ਕੋਈ ਨਾ ਜਿਵੇਂ ਰਾਤ ਪੜਾਕਿਆਂ ਨੂੰ ਅੱਗ ਲਾਉਂਦੀ ਸੀ ਅੱਜ ਬੁਰਸ ਚੱਕ ਮਾਰ ਬੈਜ ਕੇ ਆ ਆ ਗੱਤੇ ਦਾ ਨਹੀਂ ਆਂ ਗਿਆ ਆਂ ਬੰਨ ਬੈਠ ਗਈ ਲੈ ਓਏ ਕਿੱਥੇ ਵਿਕਣੇ ਆ ਤੁਹਾਡੇ ਗੱਤੇ ਕੀ ਇਹ 2 ਪੈਸੇ ਦਾ ਗੱਤਾ ਨਹੀਂ ਵਿਕਣਾ ਉਹ ਮਚਾਈ ਜਾਂਦਾ ਉਹ ਤਾਂ ਹੀ ਮਚਾਈ ਜਾਂਦਾ ਇਹ ਵਿਕਣੇ ਨਹੀਂ ਹਾਂ ਨਹੀਂ ਵੇਚ ਦੋ ਚੋਈ ਚੋਈ ਚਾਏ ਗੰਗਾਈ ਆ ਚਾਹ ਦੀ ਸਮੈਲ ਬੜੀ ਆਉਂਦੀ ਹੈ ਨਾ ਗੌੜਾ ਵਾਲੀ ਬਣਾਉਣੀ ਆਪਾਂ ਹੂੰ ਮੈਂ ਤਾਂ ਗੌੜੀ ਤਾਂ ਨਹੀਂ ਉਹ ਫੈਕਟਰੀ ਜਿਹੜਾ ਬੀੜੀ ਛੜਤੀ ਸੀ ਲੱਖ ਹੋ ਗਿਆ 3 ਕਰੋੜ ਦੇ ਪਟਾਕੇ ਸੀ 50 ਮੋਟਰਾਂ ਵਾਲਾ ਮੱਚੇ ਹੂੰ ਪ੍ਰਿੰਸ 70 ਦੁਕਾਨੋਂ ਹਾਜੀ ਬੰਦੇ ਵੀ ਬੰਦੇ ਵੀ ਮੱਚੇ ਹੋਣਗੇ ਜੂਪੀ ਚ ਸੀ ਜੂਪੀ ਚ ਕਿਹਨੂੰ ਪਤਾ ਨਹੀਂ ਕੰਨੇ ਮੱਚੇ ਆ ਇਹ ਤਾਂ ਹੋਰ ਵੀ ਬਹੁਤ ਹੋਇਆ ਹੋਊਗਾ ਜੇ ਆਉਣੀਆਂ ਖਬਰਾਂ ਜਵਾਥਾਂ ਦਾ ਮੂੰਹ بڑا ਕੀ ਗੱਲ ਝੱਟਾ ਲਗਾਏ ਤੇ ਜੋਕ ਨੇ ਮੂੰਹ ਮਚਾਈ ਪਾਇੰਦੇ ਆ ਹੂੰ ਅੱਜ ਬਹੁਤ ਆਉਣੀ ਆ ਦੇਖੀ ਵੀਡੀਓ ਹੂੰ ਧੱਕੇ ਚਲਾਏ ਨੀ ਦਿਨ ਦਾ ਪੂਰਾ ਅੱਧਾ ਬਜਿਆ ਪਿਆ ਉਹ ਅੱਜ ਚਲਾ ਦੇ ਉਹ ਡਿਆ ਹੂੰ ਮੂਡ ਹੈ ਨਾ ਹੁੰਦਾ ਐਨੀ ਫਿਰ ਸਰਦਾਰ ਤਾਂ ਇਕਰੇ ਜਾਣੇ ਠੀਕ ਹੈ ਜਾਵੜੇ ਬੋੜੀ ਪਾਉ ਹੂੰ ਕਰੀ ਹੂੰ ਮੂਡ ਤੇ ਮੋੜ ਤੇ ਉਹ ਪੰਜ ਰਾਤ ਨੂੰ ਵੇਚ ਲਾਵਾਂਗੇ ਅੱਜ ਬੇੜਾ ਧੋਣਾ ਹੀ ਨਹੀਂ ਹੁਣ ਕੱਲ ਨੂੰ ਮੈਂ ਕਰੂੰ ਹੁਣ ਉਹ ਸਾਰੀਆਂ ਗੱਡੀਆਂ ਮੋਟਰਸਾਈਕਲ ਤੋਂ ਰੱਜ ਵਿਚਕਾਰ ਮੜੇ ਆ ਹੂੰ ਧੋਣੇ ਅੱਜ ਉਹ ਕਹਿੰਦੀ ਮੇਰੀ ਜੀ ਸਕੂਟਰ ਹੀ ਕਰਾਸੀ ਮੂਰੇ ਮਿੱਟੀ ਕਿੰਨੀ ਜੰਮੀ ਪਈ ਆ ਆ ਲੋ ਦੀਪਾ ਸਰਵਿਸ ਸਟੇਸ਼ਨ ਹੈ ਰੱਜ ਵਿਚਕਾਰ ਮੜੇ ਰੱਜ ਵਿਚਕਾਰ ਮੜੇ ਸਰਵਿਸ ਸਟੇਸ਼ਨ ਓਪਨ ਹੋਇਆ ਦੀਪਾ ਸਰਵਿਸ ਸਟੇਸ਼ਨ ਕੀ ਗੱਡਿਆ ਇਹ ਖਾਦੇ ਆਂ ਤੇਰੀ ਵੀ ਸ਼ੈਂਕਲ ਟੋਣੀ ਆ ਹਾਂ ਦੀਪੇ ਬੁਲਾਉਂਦੀ ਐ ਤੈਨੂੰ ਖੜ ਜਾ ਖੜ ਜਾ ਲੱਬੂਆ ਆਹ ਲੱਗਿਆ ਹੋਇਆ ਸਿੱਟਣ ਪਟਾਕੇ ਮਾਇਆ ਇੱਥੇ ਇਕੱਠਾ ਹੀ ਰੱਖ ਲੈ ਸੋਹਣੇ ਨੇ ਹੋਰ ਕਿਤੇ ਕਾਰੇ ਨੂੰ ਹੀ ਲੱਗ ਜੇ ਇੱਧਰ ਆੜ ਚਾੜੀ ਚੱਲੇ ਹੈਪੀ ਦਿਵਾਲੀ ਆ ਬੁਚਕਾਰ ਮਾੜੀ ਆ ਚੱਲੂਗਾ ਅਗੋਂ ਦੇ ਗੇਟ ਕੋਲ ਪਿਆ ਇੱਥੇ ਦੇਖੀ ਓਏ